ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਓ ਅੰਮੀ ਮੇਰੀ, ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ।
ਸੁਪਨਾ ਤੇ ਗਾਇਕੀ ਦਾ ਸੀ। ਘਰ ਦੇ ਹਾਲਾਤ, ਮੇਰੇ ਫਾਦਰ ਸਾਹਿਬ ਨੂੰ ਛੱਡ ਕੇ ਚਲ ਗਏ। ਮੇਰੀਆਂ ਦੋ ਭੈਣਾਂ ਆ, ਮੈਂ ਇਕੱਲਾ ਇਕੱਲਾ ਹੀ ਆ ਤੇ ਮੰਮਾ ਦੇ ਸਿਰ ਤੋਂ ਗੁਜ਼ਾਰਾ ਹੁੰਦਾ ਸਾਰਾ, ਤੇ ਇੱਥੇ ਮੈਂ ਕੰਮ ਸਿੱਖਦਾ ਪਿਆ ਤੇ ਗਾਇਕੀ ਛੱਡਣੀ ਪਈ ਤੇ ਇਸ ਮੈਨੂੰ ਇਸ ਫੀਲਡ 'ਚ ਆਉਣਾ ਪਿਆ।
ਹੋ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ, ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਧੱਕੇ ਮਾਰਦਾ। ਹੋ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ।
ਹੌਲੀ ਹੌਲੀ ਰਾਹ ਲੱਭਾਂ ਮੰਜ਼ਿਲਾਂ ਦੇ ਵੱਲ ਦਾ, ਸੱਚ ਬੋਲਾਂ ਇੰਨਾ ਕਦੇ ਪਤਾ ਨਹੀਂ ਕੋਈ ਕੱਲ੍ਹ ਦਾ। ਝੂਠ ਦੀ ਬੜਕ ਕੋਈ ਸੱਚ ਵੀ ਨਹੀਂ ਮੰਨਦਾ, ਨਸ਼ੇ ਪੱਤੇ ਕਰਨੋਂ ਪੰਜਾਬੀ ਕਿੱਥੇ ਟਲਦਾ। ਅਸੀਂ ਸਾਰੇ ਝੂਠੇ, ਸਰਕਾਰਾਂ ਆਉਣ ਚੰਗੀਆਂ, ਸੁਬਾਹ ਹੋਵੇ ਬਾਅਦ ਚ ਪਹਿਲਾਂ ਹੋਣੇ ਇੱਥੇ ਦੰਗੀਆਂ। ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ, ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ। ਗਰੀਬ ਦਾ ਮਜ਼ਾਕ ਅਮੀਰ ਵੱਲ ਧੌਣ ਚੁੱਕਦੀ, ਲਾਲ ਬੱਤੀ ਹੋਵੇ ਗੱਡੀ ਕਦੇ ਵੀ ਨਹੀਂ ਰੁਕਦੀ। ਜੀਟੀ ਰੋਡ ਉੱਤੇ ਗੱਡੀ ਜਾਵੇ ਮੇਰੀ ਬੁੱਕਦੀ, ਲਾ ਲਓ ਜਿੰਨਾ ਜ਼ੋਰ ਮੇਰੀ ਧੌਣ ਵੀ ਨਹੀਂ ਝੁਕਦੀ। ਸੜਕਾਂ ਦੇ ਖੱਡੇ ਸਰਕਾਰਾਂ ਪੈਸੇ ਖਾਣ ਨੂੰ, ਨੌਕਰੀ ਨਾ ਮਿਲੇ ਤੇ ਪੰਜਾਬੀ ਪੁੱਤ ਬਾਹਰ ਨੂੰ। ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ ਪੰਜਾਬ ਨੂੰ, ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ ਪੰਜਾਬ ਨੂੰ। ਮਾਵਾਂ ਸਿਰ ਟੈਨਸ਼ਨ, ਭੈਣਾਂ ਰੋਜ਼ ਸੌਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਬਾਪੂ ਵੱਲ ਵੇਖੋ ਬਾਪੂ ਦੀਆਂ ਅੱਖਾਂ ਰੋਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਗੱਲ ਸੰਵਿਧਾਨ ਦੀ ਤੇ ਹੱਕ ਵਿੱਚ ਬੋਲਣਾ, ਜਿੰਨੀ ਕੁ ਔਕਾਤ ਮੇਰੀ ਓਨੇ ਭੇਦ ਖੋਲਾਂ। ਲੰਡੂ ਬੰਦਿਆਂ ਨੂੰ ਮੈਂ ਤਾਂ ਸੜਕਾਂ ਤੇ ਰੋਲਾਂ, ਇਹਨਾਂ ਮੈਥੋਂ ਵੇਲੀ ਮੈਂ ਨਸ਼ਿਆਂ ਨੂੰ ਤੋਲਾਂ। ਸੱਚ ਹੁੰਦਾ ਕੌੜਾ ਪਰ ਲਿਖਾਂ ਮੈਂ ਜ਼ਬਾਨ ਤੋਂ, ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ, ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ। ਮਿਲੇ ਤਾਂ ਨਹੀਂ, ਆਪਣਾ ਸਿੱਧੂ ਬਾਈ ਆ ਔਨ ਟੌਪ।
ਸਿੱਧੂ ਸਿੱਧੂ ਮੂਸੇਵਾਲਾ?
ਹਾਂਜੀ ਹਾਂਜੀ।
ਸਿੱਧੂ ਮੂਸੇਵਾਲੇ ਦੇ ਫੈਨ ਹੋ, ਤਾਂ ਕਦੀ ਮੇਲ ਹੋਇਆ ਸੀਗਾ ਉਹਨਾਂ ਨਾਲ?
ਨਹੀਂ ਜੀ ਨਹੀਂ, ਪਹਿਲਾਂ ਹੀ ਡੈਥ ਹੋ ਗਈ ਉਹਨਾਂ ਦੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਇੱਕ ਐਸੇ ਨੌਜਵਾਨ ਵੀਰ ਨਾਲ ਮਿਲਾਉਂਦੇ ਆ ਜਿਸ ਦਾ ਸ਼ੌਂਕ ਜੋ ਸੀਗਾ ਉਹ ਗਾਇਕੀ ਦਾ ਸੀਗਾ, ਲੇਕਿਨ ਹਾਲਾਤਾਂ ਦਾ ਮਾਰਿਆ ਜੋ ਅੱਜ ਇੱਕ ਗਰਾਜ ਦੇ ਵਿੱਚ ਜੋ Mechanic ਦਾ ਕੰਮ ਜਿਹੜਾ ਸਿੱਖ ਰਿਹਾ। ਤਾਂ ਤਸਵੀਰਾਂ ਸਭ ਤੋਂ ਪਹਿਲਾਂ ਇਸ ਵੀਰ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੁਸੀਂ ਵੇਖ ਸਕਦੇ ਹੋ ਕਿਸ਼ਨ ਸਿੰਘ ਜੋ ਇਹ ਵੀਰ ਨੌਜਵਾਨ ਹੈਗਾ ਇੱਥੇ ਸਾਡੇ ਨਾਲ ਮੌਜੂਦ ਹੈ। ਘਰ ਦੇ ਹਾਲਾਤ ਸਹੀ ਨਾ ਹੋਣ ਕਰਕੇ ਜਿਹੜਾ ਆਪਣੇ ਸ਼ੌਂਕ ਨੂੰ ਮਾਰਨਾ ਪਿਆ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਕਿਸ਼ਨ ਜੀ, ਸਭ ਤੋਂ ਪਹਿਲਾਂ ਤਾਂ ਕੀ ਸੁਪਨਾ ਸੀਗਾ ਤੁਹਾਡਾ, ਘਰ ਦੇ ਹਾਲਾਤ ਕੀ ਹੋ ਗਏ ਜਿਹੜਾ ਤੁਹਾਨੂੰ ਆਪਣਾ ਸੁਪਨਾ ਜਿਹੜਾ ਗਾਇਕੀ ਦਾ ਸ਼ੌਂਕ ਤੁਹਾਨੂੰ ਛੱਡਣਾ?
ਸੁਪਨਾ ਤੇ ਗਾਇਕੀ ਦਾ ਸੀ। ਘਰ ਦੇ ਹਾਲਾਤ, ਮੇਰੇ ਫਾਦਰ ਸਾਹਿਬ ਨੂੰ ਛੱਡ ਕੇ ਚਲ ਗਏ। ਮੇਰੀਆਂ ਦੋ ਭੈਣਾਂ ਆ, ਮੈਂ ਇਕੱਲਾ ਇਕੱਲਾ ਹੀ ਆ ਤੇ ਮੰਮਾ ਦੇ ਸਿਰ ਤੋਂ ਗੁਜ਼ਾਰਾ ਹੁੰਦਾ ਸਾਰਾ, ਤੇ ਇੱਥੇ ਮੈਂ ਕੰਮ ਸਿੱਖਦਾ ਪਿਆ ਤੇ ਗਾਇਕੀ ਛੱਡਣੀ ਪਈ ਤੇ ਇਸ ਮੈਨੂੰ ਇਸ ਫੀਲਡ 'ਚ ਆਉਣਾ ਪਿਆ।
ਸਭ ਤੋਂ ਪਹਿਲਾਂ ਤਾਂ ਕੁਝ ਗਾ ਕੇ ਸੁਣਾਓ, ਜਿਹੜੇ ਦਰਸ਼ਕ ਦੇਖ ਰਹੇ ਨੇ ਉਹ ਵੀ ਤੁਹਾਡੀ ਆਵਾਜ਼ ਸੁਣ ਸਕਣ।
ਹੋ ਛੋਟੀ ਉਮਰ ਦੀ ਪੜਨ ਸੀ ਕੰਮ ਵਿੱਚ ਪਾਇਆ, ਮੇਰਾ ਬਾਪੂ ਛੱਡ ਮੈਨੂੰ ਬਾਅਦ ਚ ਨੇੜੇ ਵੀ ਨਹੀਂ ਆਇਆ। ਦਸ ਸਾਲ ਦੀ ਉਮਰ ਵਿੱਚ ਦੁੱਖ ਸੀ ਹੰਢਾਇਆ, ਰੋਟੀ ਚੁੱਪ ਕਰ ਖਾਧੀ ਐਵੇਂ ਰੌਲਾ ਨਹੀਂ ਮੈਂ ਪਾਇਆ। ਹੋ ਗੱਲਾਂ ਕਰਦੇ ਨੇ ਬਹੁਤ ਭਰੀ ਮਨ ਵਿੱਚ ਖੋਟ, ਥੋੜਾ ਟਾਈਮ ਰੁਕੋ ਹੁਣ ਦੇਖੀ ਛੱਕੇ ਮਾਰਦਾ।
ਹੋ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ, ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਧੱਕੇ ਮਾਰਦਾ। ਹੋ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ, ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਧੱਕੇ ਮਾਰਦਾ। ਹੋ ਛੱਤਾਂ ਚੋਂਦੀਆਂ ਨੂੰ ਦੇਖ ਜਿੰਨਾ ਕੀਤਾ ਸੀ ਮਖੌਲ, ਅੱਜ ਉਹੀ ਸਾਡੇ ਘਰੇ ਆ ਸਫਾਈਆਂ ਦਿੰਦੇ ਨੇ। ਜਿਹੜੇ ਕਹਿੰਦੇ ਸੀ ਬੇਬੇ ਨੂੰ ਇਹਦਾ ਬਣਨਾ ਨਹੀਂ ਕੁਝ, ਅੱਜ ਉਹੀ ਸਾਡੇ ਘਰੇ ਆ ਵਧਾਈਆਂ ਦਿੰਦੇ ਨੇ। ਮੇਰੇ ਆਪਣੇ ਕਿਸੇ ਨਾਲ ਮੈਨੂੰ ਕੀਤੀ ਸੀ ਸਪੋਰਟ ਨਹੀਂ, ਮੈਂ ਇੱਥੋਂ ਤੱਕ ਆਇਆ ਮੇਰੀ ਮਾਂ ਕਰਕੇ। ਮੇਰੀ ਨਾਨੀ ਮੇਰਾ ਰੱਬ ਜਿੰਨੇ ਜੀਣਾ ਆ ਸਿਖਾਇਆ, ਤੇ ਮੈਂ ਡਿੱਗ ਡਿੱਗ ਉੱਠਾਂ ਮੇਰੀ ਮਾਂ ਕਰਕੇ। ਗੱਲਾਂ ਕਰਦੇ ਨੇ ਬਹੁਤ ਭਰੀ ਮਨ ਵਿੱਚ ਖੋਟ, ਥੋੜਾ ਟਾਈਮ ਰੁਕੋ ਹੁਣ ਦੇਖੀ ਛੱਕੇ ਮਾਰਦਾ। ਉਹ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ, ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਧੱਕੇ ਮਾਰਦਾ। ਉਹ ਜਿੰਨਾ ਕਰੋਗੇ ਪਿਆਰ ਓਨਾ ਮਿਲੂ ਸਤਿਕਾਰ, ਬਾਕੀ ਕਲਾਕਾਰਾਂ ਵਾਂਗੂ ਨਹੀਂ ਮੈਂ ਧੱਕੇ ਮਾਰਦਾ।
ਕਿਸ਼ਨ, ਬਹੁਤ ਵਧੀਆ ਗਾਣਾ, ਇਹ ਤੁਸੀਂ ਆਪ ਲਿਖਿਆ?
ਹਾਂਜੀ ਹਾਂਜੀ।
ਤਾਂ ਅ, ਪਰਿਵਾਰ 'ਚ ਕੌਣ ਕੌਣ ਹੈਗਾ, ਪਹਿਲਾਂ ਤਾਂ ਆਪਣੇ ਬਾਰੇ?
ਮੈਂ ਇੱਕ ਸਿਸਟਰ ਹੈ ਮੇਰੀ ਤੇ ਇੱਕ ਮੇਰੀ ਨਾਨੀ ਆ, ਇੱਕ ਮੇਰੇ ਮੰਮਾ ਆ ਤੇ ਇੱਕ ਮੈਂ ਆ ਜੀ, ਤੇ ਵੱਡੀ ਭੈਣ ਉੱਥੇ ਦਾਦੀ ਹੋਣਾ ਕੋਲ ਰਹਿੰਦੀ।
ਅੱਛਾ।
ਹਾਂਜੀ ਹਾਂਜੀ।
ਤਾਂ ਘਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ?
ਘਰ ਦਾ ਗੁਜ਼ਾਰਾ ਮੰਮਾ ਹੀ ਕਰਦੇ ਆ ਤੇ ਨਾਨੀ ਕਰਦੇ ਨਾਲ। ਹਾਂਜੀ, ਕਿਰਾਏ ਤੇ ਮਕਾਨ ਹੈ ਇੱਧਰ ਨਿਊ ਅੰਮ੍ਰਿਤਸਰ, ਤੇ ਸਾਰਾ ਕਿਰਾਇਆ ਨਾਨੀ ਤਾਰਦੇ ਆ, ਘਰ ਦਾ ਖਰਚਾ ਮੰਮਾ ਚੱਕਦੇ ਸਾਰਾ ਹੀ। ਹਾਂਜੀ ਹਾਂਜੀ।
ਤਾਂ ਫਾਦਰ ਸਾਹਿਬ ਛੱਡ ਗਏ ਸੀਗੇ?
ਹਾਂਜੀ ਹਾਂਜੀ, ਮੈਂ ਦਸ ਸਾਲ ਦਾ ਨਹੀਂ ਛੱਡ ਕੇ ਸਾਨੂੰ ਛੋਟੇ ਹੁੰਦਿਆਂ ਨੂੰ ਹੀ। ਉੱਦਾਂ ਮਤਲਬ ਹੋਰ ਕਿਤੇ ਵਿਆਹ ਕਰਾ ਲਿਆ ਉਹਨਾਂ ਨੇ।
ਕਦੀ ਫਾਦਰ ਸਾਹਿਬ ਨੇ ਗੱਲ ਨਹੀਂ ਕੀਤੀ ਤੇਰੇ ਨਾਲ?
ਕੀਤੀ ਤਾਂ ਹੈ, ਪਰ ਹੁਣ ਦਿਲ ਨਹੀਂ ਕਰਦਾ ਜੀ ਮੇਰਾ।
ਦਿਲ ਨਹੀਂ ਕਰਦਾ?
ਹਾਂਜੀ।
ਤਾਂ ਜਦੋਂ ਹਾਲਾਤ ਮਾੜੇ ਹੋਏ, ਜਦੋਂ ਕੋਈ ਸਾਰ ਲੈਣ ਵਾਲਾ ਨਹੀਂ ਸੀ, ਕਿ ਰਿਸ਼ਤੇਦਾਰ ਨੇ ਵੀ ਬਾਂਹ ਨਹੀਂ ਫੜੀ?
ਨਾ ਜੀ ਨਾ, ਕੋਈ ਲਾਗੇ ਨਹੀਂ ਲੱਗਿਆ। ਇੱਕ ਹੀ ਵੀਰ ਮੇਰਾ ਬਸ, ਉਹ ਵੀ ਆਪਣਾ ਮਤਲਬ ਸਕਾ ਭਰਾ ਨਹੀਂ ਆ, ਭਰਾ ਹੀ ਕਹਿ ਲਓ, ਚੱਲ ਸਕਾ ਹੀ ਆ ਹੁਣ ਮੇਰਾ। ਮਾਸ ਮਾਮੀ ਦਾ ਮੁੰਡਾ ਆ, ਉਹੀ ਬਾਹ ਆਪਣੇ ਨੇੜੇ ਆ ਜੀ। ਹਾਂਜੀ।
ਤਾਂ ਹੋਰ ਜਦੋਂ ਆਪਣਾ ਸੁਪਨਾ ਛੱਡਿਆ, ਜਦੋਂ ਇਸ ਲਾਈਨ 'ਚ ਆਏ, ਕਿਉਂਕਿ ਇਹ ਕਿੱਤਾ ਬਿਲਕੁਲ ਹੀ ਵੱਖਰਾ ਹੈ ਗਾਇਕੀ ਦੇ ਕਿੱਤੇ ਨਾਲੋਂ, ਗਾਇਕੀ ਇੱਕ ਪ੍ਰੋਫੈਸ਼ਨ ਕਹਿ ਸਕਦੇ ਆ, ਇੱਕ ਸੁਪਨਾ ਸੀਗਾ ਤੁਹਾਡਾ, ਲੇਕਿਨ ਉਸ ਤੋਂ ਬਾਅਦ ਇੱਕੋ ਦਮ ਮਕੈਨਿਕਿੰਗ ਲਾਈਨ ਦੇ ਵਿੱਚ ਆ ਕੇ Mechanic ਬਣਨਾ ਜਾਂ ਕਹਿ ਲਈਏ ਕਿ ਇਹ ਕੰਮ ਸਿੱਖਣਾ, ਤਾਂ ਕਦੀ ਮਨ 'ਚ ਨਹੀਂ ਆਇਆ ਕਿ ਮੈਂ ਸੋਚਿਆ ਕੁਛ ਸੀਗਾ ਤੇ ਰੱਬ ਨੇ ਕੀਤਾ ਕੁਛ?
ਦੇਖੋ ਇਹ ਯਾਰ ਸਰ, ਮੇਰੇ ਫਾਦਰ ਸਾਹਿਬ ਛੱਡ ਕੇ ਚਲ ਗਏ ਸਾਨੂੰ, ਫਿਰ ਮੈਂ ਸਕੂਲ ਪੜ੍ਹਦਾ ਸੀ ਤੇ ਫਿਰ ਮੰਮਾ ਕਹਿੰਦੇ ਕਿ ਤੂੰ ਓਪਨ 'ਚ ਰੱਖ ਲੈ ਸਕੂਲ, ਤੇ ਇੱਥੇ ਕੰਮ ਸਿੱਖਦਾ ਪਿਆ ਘਰ ਦਾ ਗੁਜ਼ਾਰੇ ਦੇ ਕਰਕੇ। ਹਾਂਜੀ, ਥੋੜ੍ਹਾ ਬਹੁਤਾ ਹੋਈ ਜਾਂਦਾ, ਚਲੋ ਆਪਣੇ ਜੋਗਾ ਕਰੀ ਜਾਈਦਾ ਵਾ, ਨਾਲ ਮੰਮਾ ਹੈਲਪ ਕਰੀ ਜਾਂਦੇ ਆ।
ਕਦੀ ਮਨ 'ਚ ਨਹੀਂ ਆਉਂਦਾ ਕਿ ਮੈਂ ਗਾਇਕਰ ਬਣਨਾ ਹੈ, ਸਿੰਗਰ ਬਣਨਾ ਸੀਗਾ ਇੱਕ, ਤੇ ਮੈਂ ਅੱਜ ਇੱਥੇ ਕੰਮ ਕਰ ਰਿਹਾ?
ਉਹ ਮਜਬੂਰੀ ਆ ਜੀ, ਹੁਣ ਪੈਸੇ ਨਾ ਤੁਹਾਨੂੰ ਪੈਸੇ, ਹਾਲਾਤ ਹੀ ਬੜੇ ਮਾੜੇ ਸੀ, ਤਦ ਭਾਈ ਇੱਥੇ ਥੋੜ੍ਹਾ ਜਿਹਾ ਕਰਨਾ ਪਿਆ, ਹੁਣ ਫੀਲਡ 'ਚ ਆਉਣਾ ਪਿਆ ਮੈਨੂੰ, ਕੰਮ ਦੀ ਫੀਲਡ 'ਚ ਆਉਣਾ ਪਿਆ।
ਹੂੰ
ਹਾਂਜੀ।
ਸੁਪਨਾ ਕੀ ਹੈਗਾ ਕਿਸ਼ਨ ਤੁਹਾਡਾ?
ਸੁਪਨਾ ਤੇ ਗਾਇਕੀ ਦਾ ਹੀ ਹੈ ਜੀ।
ਗਾਇਕੀ ਦਾ?
ਹਾਂਜੀ।
ਅੱਛਾ, ਗਾਣੇ ਆਪ ਵੀ ਲਿਖਦੇ ਹੋ? ਸਾਰੇ ਗਾਣੇ ਆਪ ਲਿਖਦੇ ਹੋ?
ਹਾਂਜੀ ਹਾਂਜੀ।
ਹੋਰ ਕੀ ਕੀ ਗਾ ਲੈਂਦੇ ਹੋ? ਅਹ ਕੱਲਾ ਸਿੰਗਿੰਗ ਇਦਾਂ ਹੀ ਕਰਦੇ ਹੋ ਜਾਂ ਰੈਪ ਵਗੈਰਾ ਵੀ ਗਾਉਂਦੇ?
ਰੈਪ ਵੀ ਕਰ ਲਈਦੇ ਆ ਜੀ।
ਕੁਝ ਸੁਣਾਉਣਾ ਚਾਹੋਗੇ?
ਸੁਣਾ ਦਿੰਦੇ। ਹੌਲੀ ਹੌਲੀ ਰਾਹ ਲੱਭਾਂ ਮੰਜ਼ਿਲਾਂ ਦੇ ਵੱਲ ਦਾ, ਸੱਚ ਬੋਲਾਂ ਇੰਨਾ ਕਦੇ ਪਤਾ ਨਹੀਂ ਕੋਈ ਕੱਲ੍ਹ ਦਾ। ਝੂਠ ਦੀ ਬੜਕ ਕੋਈ ਸੱਚ ਵੀ ਨਹੀਂ ਮੰਨਦਾ, ਨਸ਼ੇ ਪੱਤੇ ਕਰਨੋਂ ਪੰਜਾਬੀ ਕਿੱਥੇ ਟਲਦਾ। ਅਸੀਂ ਸਾਰੇ ਝੂਠੇ, ਸਰਕਾਰਾਂ ਆਉਣ ਚੰਗੀਆਂ, ਸੁਬਾਹ ਹੋਵੇ ਬਾਅਦ ਚ ਪਹਿਲਾਂ ਹੋਣੇ ਇੱਥੇ ਦੰਗੀਆਂ। ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ, ਸੌ ਵਿੱਚੋਂ ਦੋ ਤਿੰਨ ਕੁੜੀਆਂ ਨੇ ਚੰਗੀਆਂ। ਗਰੀਬ ਦਾ ਮਜ਼ਾਕ ਅਮੀਰ ਵੱਲ ਧੌਣ ਚੁੱਕਦੀ, ਲਾਲ ਬੱਤੀ ਹੋਵੇ ਗੱਡੀ ਕਦੇ ਵੀ ਨਹੀਂ ਰੁਕਦੀ। ਜੀਟੀ ਰੋਡ ਉੱਤੇ ਗੱਡੀ ਜਾਵੇ ਮੇਰੀ ਬੁੱਕਦੀ, ਲਾ ਲਓ ਜਿੰਨਾ ਜ਼ੋਰ ਮੇਰੀ ਧੌਣ ਵੀ ਨਹੀਂ ਝੁੱਕਦੀ। ਸੜਕਾਂ ਦੇ ਖੱਡੇ, ਸਰਕਾਰਾਂ ਪੈਸੇ ਖਾਣ ਨੂੰ, ਨੌਕਰੀ ਨਾ ਮਿਲੇ ਤੇ ਪੰਜਾਬੀ ਪੁੱਤ ਬਾਹਰ ਨੂੰ। ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ ਪੰਜਾਬ ਨੂੰ, ਬਾਹਰ ਗਿਆ ਕਿਹੜਾ ਬਾਅਦ 'ਚ ਮੁੜਿਆ ਪੰਜਾਬ ਨੂੰ। ਮਾਵਾਂ ਸਿਰ ਟੈਨਸ਼ਨ, ਭੈਣਾਂ ਰੋ ਰੋ ਸੌਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਬਾਪੂ ਵੱਲ ਵੇਖੋ, ਬਾਪੂ ਦੀਆਂ ਅੱਖਾਂ ਰੋਂਦੀਆਂ, ਸਰਕਾਰਾਂ ਕਿਹੜਾ ਕਿਸੇ ਹੱਕ 'ਚ ਖਲੋਂਦੀਆਂ। ਗੱਲ ਸੰਵਿਧਾਨ ਦੀ ਤੇ ਹੱਕ ਵਿੱਚ ਬੋਲਣਾ, ਜਿੰਨੀ ਕੁ ਔਕਾਤ ਮੇਰੀ ਓਨੇ ਭੇਤ ਖੋਲਾਂ। ਲੰਡੂ ਬੰਦਿਆਂ ਨੂੰ ਮੈਂ ਤਾਂ ਸੜਕਾਂ ਤੇ ਰੋਲਾਂ, ਇੰਨਾ ਮੈਥੋਂ ਵੇਲ ਮੈਂ ਨਸ਼ਿਆਂ ਨੂੰ ਤੋਲਾਂ। ਸੱਚ ਹੁੰਦਾ ਕੌੜਾ ਪਰ ਲਿਖਾਂ ਮੈਂ ਜ਼ਬਾਨ ਤੋਂ, ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ, ਪਤਾ ਨਹੀਂ ਕੋ ਕਿਹੜੇ ਵੇਲੇ ਤੁਰਨਾ ਜਹਾਨ ਤੋਂ।
ਬਹੁਤ ਵਧੀਆ ਕਿਸ਼ਨ। ਅ, ਅੱਛਾ, ਅ, ਕਿਹੜਾ ਸਿੰਗਰ ਜਿਹੜਾ ਤੁਹਾਡਾ ਸਭ ਤੋਂ ਫੇਵਰੇਟ ਆ? ਅੱਜ ਤੱਕ ਕਿਸੇ ਸਿੰਗਰ ਨੂੰ ਇੰਡਸਟਰੀ ਚੋਂ ਕਿਸੇ ਨੂੰ ਮਿਲੇ ਹੋ?
ਮਿਲੇ ਤਾਂ ਨਹੀਂ, ਆਪਣਾ ਸਿੱਧੂ ਬਾਈ ਆ ਔਨ ਟੌਪ।
ਸਿੱਧੂ ਸਿੱਧੂ ਮੂਸੇਵਾਲਾ?
ਹਾਂਜੀ ਹਾਂਜੀ।
ਸਿੱਧੂ ਮੂਸੇਵਾਲੇ ਦੇ ਫੈਨ ਹੋ, ਤਾਂ ਕਦੀ ਮੇਲ ਹੋਇਆ ਸੀਗਾ ਉਹਨਾਂ ਨਾਲ?
ਨਹੀਂ ਜੀ ਨਹੀਂ, ਪਹਿਲਾਂ ਹੀ ਡੈਥ ਹੋ ਗਈ ਉਹਨਾਂ ਦੀ।
ਅੱਛਾ, ਮੇਲ ਨਹੀਂ ਹੋਇਆ।
ਹਾਂਜੀ ਨਾ।
ਉਹਨਾਂ ਵਾਂਗੂ ਗਾਇਕੀ ਕਰਨੀ ਚਾਹੁੰਦੇ ਹੋ?
ਹਾਂਜੀ ਹਾਂਜੀ।
ਤਾਂ ਜਦੋਂ ਹੁਣ ਕੰਮ ਸਿੱਖਣ ਤੋਂ ਬਾਅਦ ਜਦੋਂ ਹਾਲਾਤ ਠੀਕ ਹੋਏ ਤਾਂ ਫੇਰ ਤੋਂ ਆਪਣੀ ਇਸੇ ਲਾਈਨ 'ਚ ਜਾਓਗੇ ਜਾਂ ਇੱਥੇ ਰਹੋਗੇ?
ਇਹੀ ਲਾਈਨ ਚ ਆਵਾਂਗੇ ਜੀ।
ਸਿੰਗਿੰਗ ਹੀ ਕਰੋਗੇ?
ਹਾਂਜੀ ਹਾਂਜੀ, ਮੈਂ ਲਿਖਦਾ ਥੋੜੇ ਬਹੁਤੇ, ਮਿਹਨਤ ਕਰੀਦੀ ਚਲੋ ਨਾਲ ਨਾਲ। ਹਾਂਜੀ।
ਕੋਈ ਹੋਰ ਇੱਕ ਗਾਣਾ ਸੁਣਾਉਣਾ ਚਾਹੋ?
ਹੋਰ ਕੋਈ ਸਿੱਧੂ ਬਾਈ ਦਾ?
ਜਿਹੜਾ ਮਰਜ਼ੀ ਸੁਣਾਉਣਾ ਚਾਹੋ, ਜੋ ਤੁਹਾਡਾ ਦਿਲ ਕਰੇ।
ਮਾਮਾ ਵਾਲਾ ਸੁਣਾ ਦਈਏ ਜੀ।
ਜੀ, ਜਿਹੜਾ ਮਰਜ਼ੀ ਸੁਣਾਓ।
ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਉਹ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ। ਓ ਅੰਮੀ ਮੇਰੀ, ਹਾਂ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਅੰਮੀ ਮੇਰੀ, ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ। ਓ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜ ਨਾ ਏ ਮੈਂ।
ਬਹੁਤ ਵਧੀਆ ਜੀ। ਤਾਂ ਬਿਲਕੁਲ ਜੀ, ਜਿਵੇਂ ਤੁਸੀਂ ਇਹ ਤਸਵੀਰਾਂ ਦੇਖੀਆਂ, ਇਸ ਵੀਰ ਦੀ ਗਾਇਕੀ ਜਿਹੜੀ ਤੁਸੀਂ ਸੁਣੀ, ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜਿਹੜੇ ਵੀ ਇੰਡਸਟਰੀ ਤੋਂ ਅ, ਜਿਹੜੇ ਵੀ ਸਿੰਗਰ ਲੋਕ ਜਾਂ ਫਿਰ ਇੰਡਸਟਰੀ ਤੋਂ ਜਿਹੜੇ ਵੀ ਲੋਕ ਨੇ, ਉਹ ਇਹ ਵੀਡੀਓ ਦੇਖ ਰਹੇ ਨੇ, ਤਾਂ ਜ਼ਰੂਰ ਇਸ ਵੀਰ ਤੱਕ ਪਹੁੰਚ ਕਰੋ ਤਾਂ ਜੋ ਇਸ ਦਾ ਜਿਹੜਾ ਸੁਪਨਾ ਹੈ ਉਹ ਸਾਕਾਰ ਹੋ ਸਕੇ, ਸੱਚ ਹੋ ਸਕੇ, ਅ, ਜਾਂ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਕਿ ਆਪਣਾ ਨਾਮ, ਆਪਣੇ ਪੰਜਾਬ ਦਾ ਨਾਮ ਜਿਹੜਾ ਰੋਸ਼ਨ ਕਰ ਸਕੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਸ਼੍ਰੀ ਅੰਮ੍ਰਿਤਸਰ ਸਾਹਿਬ।